ਹਾਂਜੀ, ਅੱਜ ਆਪਾਂ ਬਣਾਵਾਂਗੇ ਫਟਾਫਟ ਅਰਬੀ। ਅਰਬੀ ਹੈ ਜਿਹੜੀ ਆਪਾਂ ਬਹੁਤ ਹੀ ਜਲਦੀ ਜਲਦੀ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਤਿਆਰ ਕਰਨੀ ਹੈਗੀ। ਇਸ ਕਰਕੇ ਮੈਂ ਜਲਦੀ ਜਲਦੀ ਇਹ ਛਿੱਲ ਕੇ ਤੇ ਕੱਟ ਕੇ ਲੰਮੇ ਲੰਮੇ ਇਹਦੇ ਪੀਸ ਕੱਟ ਕੇ ਰੱਖ ਲਏ ਤੇ ਇੱਧਰ ਮਸਾਲਾ ਕੱਟ ਰੱਖਿਆ। ਤਿੰਨ ਚਾਰ ਲਏ ਆਪਾਂ ਛੋਟੇ ਛੋਟੇ ਪਿਆਜ਼ ਲੰਬੇ ਲੰਬੇ ਕੱਟ ਲਏ, ਪੰਜ ਮਿਰਚਾਂ ਨੇ ਆਪਣੇ ਕੋਲੇ ਤੇ ਬਾਕੀ ਅਦਰਕ ਦੇ ਪੀਸ ਲੰਬੇ ਕੱਟੇ। ਤੇ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਅਰਬੀ ਲੰਬੀ ਕੱਟੀ ਹੈ, ਲਸਣ ਦੇ ਪੀਸ ਵੀ ਆਪਾਂ ਲੰਬੇ ਲੰਬੇ ਕੱਟੇ ਤੇ ਇੱਕ ਲਿਆ ਆਪਾਂ ਟਮਾਟਰ। ਟਮਾਟਰ ਹੈ ਜਿਹੜਾ ਆਪਾਂ ਇਹ ਬਾਅਦ ਦੇ ਵਿੱਚ ਪਾਵਾਂਗੇ, ਪਹਿਲਾਂ ਆਪਾਂ ਸਾਰੇ ਮਸਾਲੇ ਕੜਾਈ ਦੇ ਵਿੱਚ ਤੇਲ ਦੇ ਵਿੱਚ ਛੱਡ ਦਾਂਗੇ ਤੇ ਭੁੰਨਣੇ ਕਰਾਂਗੇ ਸਟਾਰਟ। ਕੜਾਈ ਰੱਖੀ, ਕੜਾਈ ਦੇ ਵਿੱਚ ਪਾਇਆ ਤੇਲ, ਤੇਲ ਤੋਂ ਬਾਅਦ ਪਾਈ ਆਪਾਂ ਹਿੰਗ, ਹਿੰਗ ਨੂੰ ਕਲਕਾ ਕੇ ਨਾਲ ਹੀ ਆਪਾਂ ਪਾਤਾ ਜੀਰਾ। ਉਸ ਤੋਂ ਬਾਅਦ ਜਦੋਂ ਹੀ ਜੀਰਾ ਆਪਣਾ ਫਰਾਈ ਜਾ ਹੋ ਗਿਆ, ਥੋੜ੍ਹਾ ਜਿਹਾ ਬਰਾਊਨ ਜੇ ਹੋਣਾ ਸ਼ੁਰੂ ਹੋਇਆ, ਆਪਾਂ ਨਾਲ ਦੀ ਨਾਲ ਸਾਰਾ ਕੁਛ ਇਕੱਠਾ ਹੀ ਸਾਰੇ ਮਸਾਲੇ ਕੜਾਈ ਦੇ ਵਿੱਚ ਪਾਤੇ। ਤੇ ਦੇਖੋ, ਇੱਥੇ ਆਪਾਂ ਪਿਆਜ਼, ਲਸਣ, ਅਦਰਕ ਤੇ ਮਿਰਚ ਸਾਰੀਆਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਫਰਾਈ। ਜਦੋਂ ਹੀ ਆਪਣੇ ਇਹ ਮਸਾਲੇ ਫਰਾਈ ਹੋ ਜਾਣਗੇ, ਉਦੋਂ ਹੀ ਆਪਾਂ ਫਿਰ ਦੂਜਾ ਪ੍ਰੋਸੈਸ ਸ਼ੁਰੂ ਕਰਾਂਗੇ। ਮਸਾਲੇ ਜਿਵੇਂ ਜਿਵੇਂ ਤੇਲ ਦੇ ਵਿੱਚ ਫਰਾਈ ਹੁੰਦੇ ਜਾਂਦੇ, ਤੇਲ ਮਸਾਲਿਆਂ ਨੂੰ ਛੱਡਦਾ ਜਾਂਦਾ ਹੈਗਾ ਤੇ ਤੇਲ ਅਲੱਗ ਹੋ ਜਾਂਦਾ ਤੇ ਮਸਾਲੇ ਹੋ ਜਾਂਦੇ ਅਲੱਗ। ਤੁਸੀਂ ਦੇਖ ਸਕਦੇ ਹੋ ਆਪਣੇ ਮਸਾਲੇ ਆ ਜਿਹੜੇ ਇਹ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ। ਜਿਹੜਾ ਆਪਾਂ ਟਮਾਟਰ ਇੱਕ ਲਿਆ ਸੀ, ਉਹਨੂੰ ਆਪਾਂ ਕੱਟ ਲਿਆ, ਥੋੜ੍ਹਾ ਜਿਹਾ ਮੋਟੇ ਸਾਈਜ਼ 'ਚ ਹੀ ਕੱਟਿਆ। ਸੋਹਣਾ ਲੱਗਦਾ ਇਹੋ ਜਿਹੀਆਂ ਸਬਜ਼ੀਆਂ ਦੇ ਵਿੱਚ ਜਦੋਂ ਆਪਾਂ ਥੋੜ੍ਹੇ ਜਿਹੇ ਮੋਟੇ ਜੇ ਟਮਾਟਰ ਪਾ ਕੇ ਉਹਨਾਂ ਨੂੰ ਵਿੱਚ ਫਰਾਈ ਕਰਦੇ ਆਂਗੇ। ਤੇ ਇਸੇ ਤਰ੍ਹਾਂ ਹੀ ਆਪਾਂ ਜਿਹੜਾ ਟਮਾਟਰ ਹੈ, ਇਹਨੂੰ ਵੀ ਆਪਾਂ ਹੀ ਭੁੰਨ ਲੈਣਾ ਹੈਗਾ ਵਿੱਚ। ਦੇਖੋ, ਜਿਵੇਂ ਜਿਵੇਂ ਮਸਾਲੇ ਆਪਣੇ ਭੁੱਜਦੇ ਜਾਂਦੇ ਆ, ਉਵੇਂ ਉਵੇਂ ਸਾਰਾ ਆਇਲ ਆ ਜਿਹੜਾ ਛੱਡਦੇ ਜਾਂਦੇ ਆ। ਤੇ ਜਿਹੜਾ ਟਮਾਟਰ ਹੈ, ਇਹਨੂੰ ਆਪਾਂ ਜ਼ਿਆਦਾ ਸੋਫਟ ਨਹੀਂ ਕਰਾਂਗੇ, ਇੱਥੇ ਥੋੜ੍ਹਾ ਜਿਹਾ ਆਪਾਂ ਹਾਰਡ ਜਿਹਾ ਹੀ ਰੱਖਾਂਗੇ ਤਾਂ ਕਿ ਇਹਦਾ ਸਬਜ਼ੀ ਦੇ ਵਿੱਚ ਟੇਸਟ ਇਹਦਾ ਵੀ ਵੱਖਰੇ ਜਿਹਾ ਹੀ ਆਵੇ। ਬਹੁਤ ਹੀ ਵਧੀਆ ਟੇਸਟ ਬਣ ਜਾਂਦਾ ਜਦੋਂ ਇਹ ਇਸ ਤਰ੍ਹਾਂ ਸਬਜ਼ੀ ਬਣਾਉਂਦੇ ਆ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਤੀ ਸਾਰੀ ਅਰਬੀ ਜਿਹੜੀ ਆਪਾਂ ਪਹਿਲਾਂ ਹੀ ਕੱਟ ਕੇ ਰੱਖ ਰੱਖੀ ਹੈਗੀ। ਤੇ ਮਸਾਲੇ ਆ ਜਿਹੜੇ ਸੁੱਕੇ ਮਸਾਲੇ ਆਪਾਂ ਪਾਉਣੇ ਹੁੰਦੇ, ਉਹ ਆਪਾਂ ਬਾਅਦ ਦੇ ਵਿੱਚ ਐਡ ਕਰਾਂਗੇ। ਪਹਿਲਾਂ ਇਸੇ ਤਰ੍ਹਾਂ ਹੀ ਅਰਬੀ ਨੂੰ ਆਪਾਂ ਤੇਲ ਦੇ ਵਿੱਚ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਸਾਰੇ ਮਸਾਲਿਆਂ ਦੇ ਨਾਲ। ਜਿਵੇਂ ਹੀ ਅਰਬੀ ਆਪਣੀ ਵਧੀਆ ਵਧੀਆ ਐ ਫਰਾਈ ਹੋ ਜੂਗੀ, ਉਦੋਂ ਫਿਰ ਆਪਾਂ ਮਸਾਲੇ ਇਹਦੇ ਵਿੱਚ ਐਡ ਕਰ ਦਾਂਗੇ। ਚਾਰ ਪੰਜ ਮਿੰਟ ਆਪਾਂ ਅਰਬੀ ਨੂੰ ਐਸੇ ਤਰ੍ਹਾਂ ਹੀ ਫਰਾਈ ਕੀਤਾ। ਫਰਾਈ ਕਰਨ ਤੋਂ ਬਾਅਦ ਅਰਬੀ ਹੈ ਜਿਹੜੀ ਥੋੜ੍ਹੀ ਜਿਹੀ ਸੋਫਟ ਜੀ ਹੋ ਗਈ। ਜਦੋਂ ਹੀ ਅਰਬੀ ਸੋਫਟ ਹੁੰਦੀ ਹੈ ਤੇ ਆਪਾਂ ਨਾਲ ਦੀ ਨਾਲ ਫਿਰ ਆਪਾਂ ਜਿਹੜੇ ਮਸਾਲੇ ਆ ਸੁੱਕੇ ਪਾਉਣੇ ਸ਼ੁਰੂ ਕਰ ਦੇਣੇ ਹੈਗੇ। ਦੇਖੋ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਇਹਨੂੰ ਸਬਜ਼ੀ ਨੂੰ ਬਣਨ ਤੇ। ਜੇ ਆਪਾਂ ਹੌਲੀ ਹੌਲੀ ਸਲੋ ਫਲੇਮ ਦੇ ਉੱਤੇ ਬਣਾਈਏ ਤਾਂ ਵੀ ਇਹ ਜਲਦੀ ਬਣ ਜਾਂਦੀ ਹੈ। ਜੇ ਜ਼ਿਆਦਾ ਹੀ ਕਾਹਲੀ ਹੋਵੇ, ਜਿਵੇਂ ਅੱਜ ਮੈਨੂੰ ਕਾਹਲੀ ਕਾਹਲੀ ਦੇ ਵਿੱਚ ਮੈਂ ਸਬਜ਼ੀ ਬਣਾ ਰਹੀ ਹੈਗੀ, ਤਾਂ ਮੈਂ ਜਿਹੜਾ ਫਲੇਮ ਹੈ ਇਹਦਾ ਹਾਈ ਕੀਤਾ ਹੋਇਆ ਹੈਗਾ ਤੇ ਨਾਲ ਨਾਲ ਇਹਨੂੰ ਹਿਲਾਈ ਜਾ ਰਹੀ ਹੈਗੀ। ਤੇ ਉਸ ਤੋਂ ਬਾਅਦ ਮੈਂ ਪਾਇਆ ਇੱਕ ਚਮਚ ਨਮਕ ਦਾ ਤੇ ਅੱਧਾ ਚਮਚ ਇੱਥੇ ਮੈਂ ਪਾਇਆ ਮਿਰਚ ਦਾ ਤੇ ਅੱਧੇ ਤੋਂ ਥੋੜ੍ਹਾ ਜਿਹਾ ਵੱਧ ਪਾਉਂਗੀ ਮੈਂ ਹਲਦੀ।
ਇਹ ਸਾਰੇ ਮਸਾਲੇ ਪਾ ਕੇ ਆਪਾਂ ਭੁੰਨ ਲੈਣੇ ਹੁੰਦੇ ਨੇਗੇ। ਤੇ ਇਸ ਤੋਂ ਬਾਅਦ ਮੈਂ ਪਾਤਾ ਧਨੀਆ ਪਾਊਡਰ ਤੇ ਨਾਲ ਹੀ ਪਾਤਾ ਥੋੜ੍ਹਾ ਜਿਹਾ ਜੀਰਾ ਪਾਊਡਰ, ਇੱਕ ਚਮਚ ਜੀਰਾ ਪਾਊਡਰ ਹੈ ਜਿਹੜਾ ਆਪਾਂ ਪਾਇਆ ਹੈਗਾ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਮੈਚ ਕਰ ਦੇਣਾ ਹੈਗਾ। ਜਦੋਂ ਇਹ ਚੰਗੀ ਤਰ੍ਹਾਂ ਆਪਣਾ ਕਲਰ ਹੈ ਜਿਹੜਾ ਛੱਡ ਦੇਣਗੇ ਤਾਂ ਆਪਣੇ ਮਸਾਲੇ ਇਹ ਸਮਝੋ ਭੁੱਜ ਚੁੱਕੇ ਨੇਗੇ। ਫਿਰ ਆਪਾਂ ਇਹਨੂੰ ਸਬਜ਼ੀ ਨੂੰ ਕਵਰ ਕਰਕੇ ਦਸ ਮਿੰਟ ਐਸੇ ਤਰ੍ਹਾਂ ਪਕਾਵਾਂਗੇ। ਤੇ ਜਦੋਂ ਮੈਂ ਦਸ ਮਿੰਟ ਪਕਾਈ ਤੇ ਉਸ ਤੋਂ ਬਾਅਦ ਵਿੱਚ ਮੈਂ ਦੇਖਿਆ ਵੀ ਸਬਜ਼ੀ ਨੂੰ ਚੈੱਕ ਕਰਾਂ ਤਾਂ ਤਕਰੀਬਨ ਤਕਰੀਬਨ ਜਿਹੜੀ ਸਬਜ਼ੀ ਹੈ ਆਪਣੀ ਬਣ ਕੇ ਤਿਆਰ ਹੋ ਚੁੱਕੀ ਸੀਗੀ। ਜਦੋਂ ਮੈਂ ਇਹਦੇ ਉੱਪਰ ਕਵਰ ਦਿੱਤਾ ਤਾਂ ਥੋੜ੍ਹੀ ਜਿਹੀ ਵਿਰਲ ਦੇ ਕੇ ਦਿੱਤਾ ਸੀਗਾ ਤਾਂ ਕਿ ਜਿਹੜਾ ਸਬਜ਼ੀ ਦੇ ਵਿੱਚ ਪਾਣੀ ਜਿਹਾ ਨਾ ਹੋਵੇ, ਇਹਦੀ ਸਟੀਮ ਜਿਹੀ ਨਾਲ ਜਿਹੜਾ ਪਾਣੀ ਜਿਹਾ ਬਣ ਜਾਂਦਾ ਫਿਰ ਟੇਸਟੀ ਜਿਹਾ ਨਹੀਂ ਲੱਗਦਾ ਹੈਗਾ, ਵਿੱਚ ਪਾਣੀ ਜਿਹਾ ਫਿਰਦਾ ਸਬਜ਼ੀ ਨੂੰ, ਫਿਰ ਉਹਨੂੰ ਜ਼ਿਆਦਾ ਹੋਰ ਬਣਾਉਣਾ ਪੈਂਦਾ ਹੈਗਾ ਸੁਕਾਉਣ ਲਈ ਪਾਣੀ। ਜਦੋਂ ਹੀ ਮੈਂ ਦੇਖਿਆ ਸਬਜ਼ੀਆਂ ਕੰਪਲੀਟ ਹੈ ਤੇ ਉੱਤੋਂ ਦੀ ਆਪਾਂ ਪਾਤੀ ਮੇਥੀ, ਮਸਾਲੇ ਆਪਾਂ ਸਾਰੇ ਪਹਿਲਾਂ ਪਾ ਹੀ ਚੁੱਕੇ ਸੀਗੇ। ਮੇਥੀ ਤਾਂ ਤੁਹਾਨੂੰ ਪਤਾ ਹੀ ਹੈ ਮੈਂ ਹਰੇਕ ਸਬਜ਼ੀ ਦੇ ਵਿੱਚ ਐਡ ਕਰਦੀ ਹੀ ਕਰਦੀ ਹਾਂ, ਇਹਦੇ ਬਿਨਾਂ ਮੈਨੂੰ ਐਂ ਲੱਗਦਾ ਹੁੰਦਾ ਸਬਜ਼ੀ ਅਧੂਰੀ ਹੈਗੀ, ਥੋੜ੍ਹੀ ਜਿਹੀ ਟੇਸਟਲੈਸ ਜਿਹੀ ਸਬਜ਼ੀ ਲੱਗਣ ਲੱਗ ਜਾਂਦੀ ਹੈ ਜੇ ਆਪਾਂ ਮੇਥੀ ਜਾਂ ਧਨੀਆ ਨਾ ਪਾਈਏ। ਜਦੋਂ ਮੇਥੀ ਧਨੀਆ ਪਾ ਦਿੰਦੇ ਹਾਂ ਹਰੇਕ ਸਬਜ਼ੀ ਦਾ ਕਲਰ ਵੀ ਚੇਂਜ ਹੋ ਜਾਂਦਾ ਅਤੇ ਨਾਲੇ ਟੇਸਟ ਤਾਂ ਚੇਂਜ ਹੁੰਦਾ ਹੀ ਹੁੰਦਾ। ਦੇਖੋ ਆਪਣੀ ਸਬਜ਼ੀ ਹੈ ਜਿਹੜੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈਗੀ, ਦੇਖ ਕੇ ਦਿਲ ਕਰਦਾ ਹੁੰਦਾ ਜਲਦੀ ਜਲਦੀ ਰੋਟੀ ਦੇ ਉੱਪਰ ਧਰੀਏ ਅਤੇ ਖਾਈਏ। ਹੁਣ ਜਿਹੜੀ ਇਹ ਸੁੱਕੀ ਸਬਜ਼ੀ ਹੁੰਦੀ ਹੈ, ਚਾਹੇ ਆਪਾਂ ਰੋਟੀ ਨਾਲ ਖਾਈਏ ਅਤੇ ਚਾਹੇ ਪਰਾਂਠੇ ਨਾਲ ਖਾਈਏ, ਇਹ ਆਪਣੀ ਚੋਇਸ ਹੁੰਦੀ ਹੈ ਵੀ ਆਪਾਂ ਕਿਸ ਤਰ੍ਹਾਂ ਕਿਹਦੇ ਨਾਲ ਖਾਣਾ ਪਸੰਦ ਕਰਦੇ ਹਾਂ। ਇਹਦੇ ਨਾਲ ਦਹੀਂ, ਰਾਇਤਾ ਕੁਛ ਵੀ ਆਪਾਂ ਲੈ ਕੇ ਅਤੇ ਬੜਾ ਹੀ ਆਨੰਦ ਲੈ ਸਕਦੇ ਹਾਂ ਇਸ ਸਬਜ਼ੀ ਦਾ। ਸਬਜ਼ੀ ਇਸ ਤਰੀਕੇ ਨਾਲ ਬਣਾਓ ਤੁਸੀਂ, ਬਹੁਤ ਹੀ ਵਧੀਆ ਅਤੇ ਟੇਸਟੀ ਟੇਸਟੀ ਬਣਦੀ ਹੈ। ਜੇਕਰ ਕੋਈ ਰਿਸ਼ਤੇਦਾਰ ਭੈਣ ਭਰਾ ਆਏ ਹੋਣ ਤਾਂ ਕੋਈ ਸਬਜ਼ੀ ਨਾ ਹੋਵੇ ਤਾਂ ਇਹ ਜਿਹੀਆਂ ਸਬਜ਼ੀਆਂ ਹੁੰਦੀਆਂ ਜਿਹੜੀਆਂ ਮਿੰਟੋ ਮਿੰਟ ਬਣ ਕੇ ਤਿਆਰ ਹੋ ਜਾਂਦੀਆਂ ਨੇ, ਕੋਈ ਟਾਈਮ ਨਹੀਂ ਲੱਗਦਾ ਗਾ। ਜਲਦੀ ਜਲਦੀ ਸਬਜ਼ੀ ਬਣਾਓ ਅਤੇ ਪਰੋਸੋ, ਆਪ ਖਾਓ ਅਤੇ ਆਪਣੀ ਫੈਮਿਲੀ ਨੂੰ ਖਵਾਓ। ਲੰਚ ਦੇ ਵਿੱਚ ਵੀ ਆਪਾਂ ਖਾ ਸਕਦੇ ਹਾਂ, ਬ੍ਰੇਕਫਾਸਟ 'ਚ, ਡਿਨਰ 'ਚ, ਜਦੋਂ ਆਪਣਾ ਮਨ ਹੋਵੇ ਆਪਾਂ ਉਸੇ ਟਾਈਮ ਖਾ ਸਕਦੇ ਹਾਂ। ਬਾਕੀ ਹੁਣ ਸਕੂਲਾਂ ਦੇ ਵਿੱਚ ਛੁੱਟੀਆਂ ਜਿਹੜੀਆਂ ਉਹ ਕੰਪਲੀਟ ਹੋ ਚੁੱਕੀਆਂ ਨੇ ਅਤੇ ਜੇ ਆਪਾਂ ਬੱਚਿਆਂ ਨੂੰ ਲੰਚ ਬਾਕਸ ਦੇ ਵਿੱਚ ਵੀ ਪਾ ਕੇ ਦੇਣੀ ਹੋਵੇ ਤਾਂ ਬੜੀ ਵਧੀਆ ਸਬਜ਼ੀ ਹੁੰਦੀ ਹੈ ਇਹ, ਸੁੱਕੀ ਸੁੱਕੀ ਅਤੇ ਥੋੜ੍ਹੀ ਜਿਹੀ ਰਸਮਿਸੀ ਜਿਹੀ ਕਹਿ ਲਓ ਆਪਾਂ ਵੀ। ਇਹ ਖਾਣ ਦੇ ਵਿੱਚ ਜ਼ਿਆਦਾ ਸੁੱਕੀ ਸੁੱਕੀ ਸਬਜ਼ੀ ਨਹੀਂ ਲੱਗਦੀ, ਬੱਚੇ ਦੀ ਫਸਟ ਚੁਆਇਸ ਹੁੰਦੀ ਜਦੋਂ ਵੀ ਸਾਡੇ ਘਰ ਦੇ ਵਿੱਚ ਇਹ ਸਬਜ਼ੀ ਬਣਦੀ। ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਕਹਿ ਚੁੱਕੀ ਹਾਂ। ਤਾਂ ਸਾਡੇ ਬੱਚੇ ਕਹਿਣਗੇ ਬਿਲਕੁਲ ਫਿੰਗਰ ਫਰਾਈ ਦੇ ਵਾਂਗੂ ਇਹ ਸਬਜ਼ੀ ਲੱਗਦੀ ਹੁੰਦੀ ਹੈ, ਬਹੁਤ ਹੀ ਟੇਸਟੀ ਅਤੇ ਮਜ਼ੇ ਨਾਲ ਬੱਚੇ ਖਾਂਦੇ ਆ। ਅਤੇ ਤੁਸੀਂ ਵੀ ਇਸ ਸਬਜ਼ੀ ਨੂੰ ਬਣਾਓ, ਆਪ ਖਾਓ ਅਤੇ ਆਪਣੀ ਫੈਮਿਲੀ ਨੂੰ ਖਵਾਓ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ channel ਤੇ ਨਵੇਂ ਹੋ ਤਾਂ ਪਲੀਜ਼ channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ recipe ਲੈ ਕੇ ਨਵੀਂ ਵੀਡੀਓ ਨਾਲ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਵੱਲੋਂ ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।